ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Express ਆਸਟ੍ਰੇਲੀਆ ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਐਮਪੀ ਰਵਨੀਤ ਸਿੰਘ ਬਿੱਟੂ ਨੇ ਸਾਧੇ ਕਈ ਤਿੱਖੇ ਨਿਸ਼ਾਨੇ, ਸੀਐਮ ਮਾਨ ਨੂੰ ਆਖਿਆ ਭਗੌੜਾ, ਇਸ ਦੇ ਨਾਲ ਹੀ ਕੇਜਰੀਵਾਲ ਨੂੰ ਵੀ ਲਿਆ ਲਪੇਟੇ ਦੇ ਵਿੱਚ। ਰਵਨੀਤ ਬਿੱਟੂ ਆਪਣੇ ਕਰੀਬੀਆਂ ਉੱਤੇ ਹੋਏ ਪਰਚੇ ਦੀ ਅੱਜ ਇਨਕੁਆਇਰੀ ਲੈਣ ਜਦ ਦਫ਼ਤਰ ਪਹੁੰਚਦੇ ਨੇ ਤਾਂ ਅੱਗੋਂ ਦਰਵਾਜ਼ੇ ਜਿਹੜੇ ਬੰਦ ਮਿਲਦੇ, ਤੇ ਉਸ ਤੋਂ ਬਾਅਦ ਹੀ ਸੀਐਮ ਮਾਨ ਤੇ ਪੰਜਾਬ ਸਰਕਾਰ ਤੇ ਕਈ ਉਹਨਾਂ ਵੱਲੋਂ ਤਿੱਖੇ ਨਿਸ਼ਾਨੇ ਸਾਧੇ ਗਏ। ਅਕਾਲੀ ਸੀਨੀਅਰ ਲੀਡਰਸ਼ਿਪ ਦੇ ਆਗੂ ਅੱਜ ਪਹੁੰਚੇ ਹਰਜਿੰਦਰ ਸਿੰਘ ਧਾਮੀ ਦੇ ਘਰੇ, ਕੀਤੀ ਕਾਫੀ ਲੰਮੇ ਸਮੇਂ ਤੱਕ ਮੀਟਿੰਗ। ਅਸਤੀਫਾ ਵਾਪਸ ਲੈਣ ਦੀ ਕੀਤੀ ਜਾ ਰਹੀ ਹੈ ਲਗਾਤਾਰ ਮੰਗ। ਇਸ ਦੇ ਨਾਲ ਹੀ ਹਰਜਿੰਦਰ ਸਿੰਘ ਧਾਮੀ ਵੱਲੋਂ ਫਿਲਹਾਲ ਕੋਈ ਵੀ ਹਜੇ ਅਸਤੀਫੇ ਦਾ ਕਾਰਨ ਨਹੀਂ ਦੱਸਿਆ ਗਿਆ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਅੱਠਵੀਂ ਤੇ ਬਾਰ੍ਹਵੀਂ ਦੀਆਂ ਸਾਲਾਨਾ ਪ੍ਰੀਖਿਆਵਾਂ ਅੱਜ ਤੋਂ ਹੋਈਆਂ ਸ਼ੁਰੂ। ਤਕਰੀਬਨ ਦੋ ਹਜ਼ਾਰ ਪੰਜ ਸੌ ਉਨਾਸੀ ਪ੍ਰੀਖਿਆ ਕੇਂਦਰ ਕੀਤੇ ਗਏ ਸਥਾਪਿਤ, ਜਿਨ੍ਹਾਂ ਵਿੱਚ ਅੱਠ ਦਸ਼ਮਲਵ ਬਿਆਸੀ ਲੱਖ ਬੱਚੇ ਦੇਣਗੇ ਪੇਪਰ, ਜੋ ਸਿਰਜਣਗੇ ਆਉਣ ਵਾਲਾ ਭਵਿੱਖ। ਗਿਨੇਸ਼ ਕੁਮਾਰ ਨੇ ਮੁੱਖ ਚੋਣ ਕਮਿਸ਼ਨਰ ਦਾ ਸਾਂਭਿਆ ਅਹੁਦਾ, ਉੱਨੀ ਸੌ ਅਠਾਸੀ ਦੇ ਆਈਏਐਸ ਬੈਚ ਦੇ ਨੇ ਅਧਿਕਾਰੀ। ਕੇਰਲ ਦੇ ਮਲਪੁਰਮ ਜ਼ਿਲ੍ਹੇ ਦੇ ਵਿੱਚ ਫੁੱਟਬਾਲ ਮੈਚ ਦੌਰਾਨ ਆਤਿਸ਼ਬਾਜ਼ੀਆਂ ਦੇ ਨਾਲ ਲੋਕਾਂ ਨਾਲ ਵਾਪਰ ਗਿਆ ਹਾਦਸਾ। ਜਦ ਟੂਰਨਾਮੈਂਟ ਹੋ ਰਿਹਾ ਸੀ ਸਟਾਰਟ, ਉਸ ਤੋਂ ਪਹਿਲਾਂ ਹੀ ਆਤਿਸ਼ਬਾਜ਼ੀਆਂ ਦੇ ਪਟਾਕੇ ਜਿਹੜੇ ਨੇ ਉਹ ਆਡੀਅੰਸ ਵੱਲ ਪਹੁੰਚ ਜਾਂਦੇ ਨੇ, ਜਿਸ ਤੋਂ ਬਾਅਦ ਭੀੜ ਦੇ ਵਿੱਚ ਬੈਠੇ ਲੋਕਾਂ 'ਚ ਤੀਹ ਲੋਕ ਮੌਕੇ ਤੇ ਝੁਲਸ ਗਏ। ਜਲੰਧਰ ਪਠਾਨਕੋਟ ਰੋਡ ਤੇ ਤੜਕਸਾਰ ਵਾਪਰ ਗਿਆ ਦਰਦਨਾਕ ਹਾਦਸਾ। ਬੈਕ ਟੂ ਬੈਕ ਤਿੰਨ ਗੱਡੀਆਂ ਦੀ ਹੋਈ ਭਿਆਨਕ ਟੱਕਰ, ਹੋਇਆ ਗੱਡੀਆਂ ਦਾ ਬੁਰਾ ਹਾਲ। ਮੌਕੇ ਤੇ ਤਿੰਨ ਲੋਕਾਂ ਦੀ ਹੋਈ ਮੌਤ ਤੇ ਛੇ ਲੋਕ ਗੰਭੀਰ ਰੂਪ ਵਿੱਚ ਹੋਏ ਜ਼ਖਮੀ। ਲਵ ਮੈਰਿਜ ਕਰਾਉਣਾ ਕੁੜੀ ਨੂੰ ਪਿਆ ਭਾਰੀ, ਦਸ ਦਿਨਾਂ ਤੋਂ ਲਾਪਤਾ ਕੁੜੀ ਦੀ ਮਿਲੀ ਦਸਵੇਂ ਦਿਨ ਜਾ ਕੇ ਲਾਸ਼, ਉੱਥੇ ਸਹੁਰੇ ਪਰਿਵਾਰ ਤੇ ਲੱਗੇ ਨੇ ਕਈ ਗੰਭੀਰ ਦੋਸ਼। ਮੌਸਮ ਦਾ ਹਾਲ ਦੱਸ ਦਈਏ, ਆਉਣ ਵਾਲੇ ਦੋ ਦਿਨਾਂ ਤੱਕ ਉੱਨੀ ਤੇ ਵੀਹ ਫਰਵਰੀ ਨੂੰ ਲੈ ਕੇ ਪੰਜਾਬ ਦੇ ਵੱਖੋ-ਵੱਖ ਜ਼ਿਲ੍ਹਿਆਂ 'ਚ ਹਲਕੀ ਤੇ ਦਰਮਿਆਨੀ ਬਾਰਿਸ਼ ਪੈ ਸਕਦੀ ਹੈ। ਇਸ ਦੇ ਨਾਲ ਹੀ ਤੇਜ਼ ਹਵਾਵਾਂ, ਤੂਫਾਨ ਨੂੰ ਲੈ ਕੇ ਅਲਰਟ ਹੋਇਆ ਜਾਰੀ। ਦੇਸ਼ ਤੇ ਦੁਨੀਆ ਦੀਆਂ ਹੋਰ ਛੋਟੀਆਂ ਵੱਡੀਆਂ ਅਪਡੇਟਸ ਦੇਖਣ ਲਈ ਬਣੇ ਰਹੋ ਸਾਡੇ ਨਾਲ। ਧੰਨਵਾਦ।